ਹਾਂਜੀ ਬਾਈ ਜੀ, ਸਵਾਗਤ ਹੈ ਤੁਹਾਡਾ Madahar Dairy farm channel ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀਰੇ, ਆਪਾਂ ਵਧੀਆ ਵਧੀਆ ਗਾਈਆਂ ਲੈ ਕੇ ਆਉਂਦੇ ਰਹਿੰਦੇ ਹਾਂ ਆਪਣੇ ਚੈਨਲ ਤੇ, ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਵਧੀਆ ਵਧੀਆ ਪਸ਼ੂ ਦੇਖਣ ਲਈ। ਤੇ ਅੱਜ ਆਹ ਵੀਰੇ ਸਵਾ ਕੁ ਮਹੀਨੇ ਦੀ ਸੂਈ ਹੋਈ ਗਾਂ ਹੈ। ਇਹਦੇ ਥੱਲੇ ਵੀਰੇ ਅਠਾਰਾਂ ਲੀਟਰ ਦੁੱਧ ਹੁਣ ਤਿਆਰ ਹੈ। ਕਿਸੇ ਵੀ ਮੇਰੇ ਵੀਰ ਨੇ ਖਰੀਦਣੀ ਹੋਵੇ, ਬਾਈਆਂ ਦਾ ਸਕਰੀਨ ਤੇ ਨੰਬਰ ਵੀ ਚੱਲੂਗਾ ਤੇ ਬਾਈਆਂ ਦਾ ਲੁਧਿਆਣੇ ਜ਼ਿਲ੍ਹੇ 'ਚ ਖੜੀ ਹੈ ਤੇ ਮਗਰ ਇਹਦੇ ਵੱਛੀ ਨੂੰ ਜਨਮ ਦਿੱਤਾ। ਬਹੁਤ ਵਧੀਆ ਵਹਿੜ ਆ ਵੀਰੇ। ਕਿਸੇ ਵੀ ਮੇਰੇ ਵੀਰ ਨੇ ਖਰੀਦਣੀ ਹੋਵੇ ਜਾਂ ਦੇਖਣੀ ਹੋਵੇ, ਬਾਈਆਂ ਦਾ ਸਕਰੀਨ ਤੇ ਨੰਬਰ ਹੈ, ਬਾਈਆਂ ਤੋਂ ਇਹਦੀ ਹੋਰ ਜਾਣਕਾਰੀ ਵੀ ਲੈ ਸਕਦੇ ਹੋ। ਤੇ ਬਾਕੀ ਵਧੀਆ ਵਧੀਆ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਤੇ ਜੇ ਕਿਸੇ ਨੇ ਵੀ ਵੀਡੀਓ ਅਪਲੋਡ ਕਰਵਾਉਣੀ ਆ ਤਾਂ ਆਪਣੇ WhatsApp number ਤੇ ਆਪਾਂ ਨੂੰ ਹੈਲੋ ਲਿਖ ਕੇ ਤੇ ਵੀਡੀਓ ਭੇਜ ਦਿਆ ਕਰੋ। ਆਪਾਂ ਫ੍ਰੀ ਵੀਡੀਓ ਅਪਲੋਡ ਕਰਦੇ ਹਾਂ YouTube ਤੇ। ਤੇ ਆਪਣੇ WhatsApp channel ਤੇ ਵੀ ਐਡ ਹੋਵੋ ਵੀਰੇ। WhatsApp ਆਪਣਾ ਨੰਬਰ ਹੈਗਾ ਸੱਤਰ ਜ਼ੀਰੋ ਬਾਨਵੇਂ ਪਚਵੰਜਾ ਪੰਜ ਸੌ ਪੈਂਤੀ। ਆਪਣਾ WhatsApp ਤੇ ਗਰੁੱਪ ਬਣਾਇਆ ਹੋਇਆ ਹੈ ਤੇ ਉਹਦੇ ਵਿੱਚ ਵੀ ਐਡ ਹੋਵੋ। ਧੰਨਵਾਦ ਬਾਈ ਸਾਰਿਆਂ।